ਸਭ ਨੂੰ ਪਤਾ ਹੀ ਆ। ਬਾਕੀ ਪੇ ਕਮਿਸ਼ਨ ਦੇ ਏਰੀਅਰ ਦੀ ਗੱਲ ਆ, 17/7/2020 ਵਾਲੇ ਮੁਲਾਜ਼ਮ ਨੂੰ ਛੇਵਾਂ ਪੇ ਲਾਗੂ ਕਰਨ ਦੀ ਗੱਲ ਆ, 15 ਕੁ 15 ਨਾਲ ਨੋਟਿਸ ਰੱਦ ਕਰਨ ਦੀ ਗੱਲ ਆ, ਪੰਜਾਬ ਸਰਕਾਰ ਦੇ ਮਹਿਕਮੇ ਕੰਮ ਕਰਦੇ ਕੱਚੇ ਮੁਲਾਜ਼ਮ ਪੱਕੇ ਕਰਨ ਦੀ। ਇੱਕ ਬੜੀ ਹਾਸੋਹੀਣ ਗੱਲ ਆ ਜੀ, ਸੁਣਨ ਵਾਲੀ ਆ, ਥੋੜਾ ਸਲੋ ਵੀ ਹੋ ਜਾਣਾ।
ਜਾਗਰੂਕ ਜ਼ਮੀਰ ਵਾਲੇ ਵੀ ਨੇ, ਉੱਚੀ ਸੋਚ ਰੱਖਦੇ ਨੇ। ਇਹਨਾਂ ਨੇ ਮੈਨੂੰ ਕਿਹਾ ਸੀ ਕਿ 2 ਕੁ ਮਿੰਟ ਮੈਨੂੰ ਜ਼ਰੂਰ ਬੋਲਣ ਦਿਓ ਤੇ ਆਪਾਂ ਇਹਨਾਂ ਦੇ ਵਿਚਾਰ ਵੀ ਸੁਣਦੇ ਹਾਂ। ਸਾਡੇ ਦਰਮਿਆਨ ਹਾਜ਼ਰੀ ਲਵਾਉਣਗੇ ਅਮਰਜੀਤ ਸਿੰਘ ਮੰਗਲੀ ਜੀ।
ਸਾਡੇ ਸੈਕਟਰੀ ਸਾਹਿਬ ਨੇ ਗੱਲ ਕੀਤੀ ਆ ਵੀ ਜਿਹੜਾ ਸਾਡਾ ਸੰਗਰੂਰ ਆ, ਪਰ ਜਿਹੜਾ ਬੇਈਮਾਨ ਭਗਵੰਤ ਮਾਨ ਦਾ ਉਹਦੀ ਸੰਗਰੂਰ ਆ। ਪੰਜਾਂ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਕਿਉਂਕਿ ਆਪਾਂ ਨੂੰ ਪਤਾ ਹੀ ਆ ਕਿ ਜੋ ਡੀਓ ਨੇ ਅੱਜ ਟੀਚਰਾਂ ਨਾਲ ਬਦਸਲੂਕੀ ਕੀਤੀ, ਉਹਦਾ ਜਵਾਬ ਸਾਡੇ ਸਾਥੀਆਂ ਨੇ ਦੇ ਹੀ ਦਿੱਤਾ ਹੈ। ਉਹਨੂੰ ਸਮਝ ਵੀ ਆ ਜਾਣੀ ਚਾਹੀਦੀ ਆ। ਡੀਓ ਨੂੰ ਤਾਂ ਵੈਸੇ ਚਾਹੀਦਾ ਸੀ ਵੀ ਇੱਥੇ ਆਉਂਦੀ ਇਕੱਠ ਵਿੱਚ ਮਾਫੀ ਮੰਗਦੀ, ਪਰ ਹੁਣ ਅੱਗੇ ਅੱਗੇ ਸੰਘਰਸ਼ ਤਿੱਖਾ ਚੱਲਦਾ ਜਾਣਾ, ਕਿਉਂਕਿ ਜੋ ਅੱਜ ਦਾ ਹਾਲਾਤ ਆ ਭਗਵੰਤ ਮਾਨ ਦੇ, ਸਾਰੇ ਪੰਜਾਬ ਦੇ ਵਿੱਚ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਹੋਵੇ ਜਾਂ ਮੁੱਖ ਮੰਤਰੀ ਭਗਵੰਤ ਮਾਨ ਹੋਵੇ, ਜਾਂ ਅਰਥੀਆਂ ਫੂਕੀਆਂ ਜਾ ਰਹੀਆਂ ਹਨ। ਜੋ ਅੱਜ ਦੀਆਂ ਮੁੱਖ ਮੰਗਾਂ ਨੇ ਆਪਣੀਆਂ, ਜੋ ਡੀਓ ਵਾਲੇ ਤਾਂ ਸਭ ਨੇ ਦੱਸ ਦਿੱਤਾ ਜੀ। ਸਭ ਤੋਂ ਵੱਡੀ ਮੰਗ ਆ ਵੀ 2004 ਤੋਂ ਜਿਹੜਾ ਪੁਰਾਣੀ ਪੈਨਸ਼ਨ ਸਕੀਮ ਦੀ ਆ, 18 ਨਵੰਬਰ 2022 ਨੂੰ ਨੋਟੀਫਿਕੇਸ਼ਨ ਕੀਤਾ ਗਿਆ, ਜਿਸ ਦੀਆਂ ਕੱਲ ਪਰਸੋਂ 18 ਨਵੰਬਰ 2024 ਨੂੰ ਅਰਥੀਆਂ, ਮੰਨ ਲਓ ਜੋ ਕਾਪੀਆਂ ਫੂਕੀਆਂ ਗਈਆਂ, ਸਭ ਨੂੰ ਪਤਾ ਹੀ ਆ। ਬਾਕੀ ਪੇ ਕਮਿਸ਼ਨ ਦੇ ਏਰੀਅਰ ਦੀ ਗੱਲ ਆ, 17/7/2020 ਵਾਲੇ ਮੁਲਾਜ਼ਮ ਨੂੰ ਛੇਵਾਂ ਪੇ ਲਾਗੂ ਕਰਨ ਦੀ ਗੱਲ ਆ, 15 ਕੁ 15 ਨਾਲ ਨੋਟਿਸ ਰੱਦ ਕਰਨ ਦੀ ਗੱਲ ਆ, ਪੰਜਾਬ ਸਰਕਾਰ ਦੇ ਮਹਿਕਮੇ ਕੰਮ ਕਰਦੇ ਕੱਚੇ ਮੁਲਾਜ਼ਮ ਪੱਕੇ ਕਰਨ ਦੀ। ਇੱਕ ਬੜੀ ਹਾਸੋਹੀਣ ਗੱਲ ਆ ਜੀ, ਸੁਣਨ ਵਾਲੀ ਆ, ਥੋੜਾ ਸਲੋ ਵੀ ਹੋ ਜਾਣਾ ਵੀ 2005 ਦੇ ਵਿੱਚ ਸਾਡੇ ਵੀਰ, ਸਾਡੀਆਂ ਭੈਣਾਂ ਟੀਚਰ ਸਿਲੈਕਟ ਕੀਤੇ ਇਹਨਾਂ ਨੇ, 2000 ਤਕਰੀਬਨ 23 ਤੱਕ ਉਹਨਾਂ ਨੂੰ 11,500 ਰੁਪਏ ਤਨਖਾਹ ਮਿਲਦੀ ਰਹੀ, ਜਾਂ ਕੁਛ ਜਿਹੜੀਆਂ ਸਕੂਲਾਂ ਦੀ ਟੀਚਰਾਂ ਸੀ ਉਹਨਾਂ ਨੂੰ ਸਿਰਫ 6।
ਸਾਰੇ ਸਾਥੀ ਜਿਹੜੇ ਉਰਾਂ ਪਰਾਂ ਖੜੇ ਨੇ, ਬੇਨਤੀ ਹੈ ਕਿ ਪੰਡਾਲ 'ਚ ਆ ਕੇ ਬੈਠੋ। ਉੱਪਰ ਡੀਓ ਸਾਹਿਬ ਨੂੰ ਮਿਲ ਕੇ ਆਏ ਨੇ ਆਪਣੇ ਸਾਥੀ ਤੇ ਉਹ ਦੱਸਣਗੇ ਕਿ ਉਹਨਾਂ ਨੇ ਕੀ ਕਿਹਾ। ਆਪਾਂ ਅਨੁਸ਼ਾਸਨ ਬਣਾ ਕੇ ਰੱਖੀਏ। ਸਾਰਿਆਂ ਨੂੰ ਬੇਨਤੀ ਹੈ ਕਿ ਪੰਡਾਲ ਦੇ ਵਿੱਚ ਬੈਠੋ ਜੀ। ਲਓ ਜੀ, ਆਓ।
ਭਾਈ, ਮੈਂ ਤਾਂ 1 ਮਿੰਟ ਲੈਣਾ ਜੀ। 2005 ਦੇ ਵਿੱਚ ਟੀਚਰਾਂ ਭਰਤੀ ਹੋਈਆਂ, ਪੀਐਚਡੀ ਸੀ ਉਹਨਾਂ ਵਿੱਚ ਕੁਝ ਸਾਡੀਆਂ ਭੈਣਾਂ, ਕੁਝ ਵੀਰ ਵੀ ਭਰਤੀ ਕੀਤੇ ਗਏ ਵੀ 11,500 ਤਨਖਾਹ ਟੀਚਰਾਂ ਦੀ, ਜੋ ਪੀਟੀ ਟੀਚਰਾਂ ਦੀ 6000 ਰੁਪਏ ਤਨਖਾਹ।
ਮੁੱਖ ਮੰਤਰੀ ਭਗਵੰਤ ਮਾਨ ਦੇ ਸ਼ਹਿਰ ਸੰਗਰੂਰ ਦੇ ਟੈਂਕੀ ਤੇ ਬੈਠੇ, ਮੈਂ ਵੀ ਗਿਆ ਸੀ, ਸਾਡੇ ਭੈਣਾਂ ਵੀ ਬੈਠੀਆਂ ਟੈਂਕੀ ਦੇ ਉੱਪਰ, ਵੀ ਤਨਖਾਹ ਹੁਣ ਜਿਹੜੀ 23,000 ਕੀਤੀ ਉਹਨਾਂ ਦੀ, ਜਿਹੜੇ ਪ੍ਰਾਇਮਰੀ ਸਕੂਲ ਟੀਚਰ ਆ ਉਹਨਾਂ ਦੀ ਕੀਤੀ 18,000 ਰੁਪਏ ਤਨਖਾਹ। ਇੱਕ ਹਾਸੋ ਹੀ ਨਿਰਾਲਾ, ਜਦੋਂ ਅਸੀਂ ਭਰਤੀ ਹੋਏ ਸੀ, ਮੇਰੀ 19 2 1987 ਦੀ ਭਰਤੀ ਆ ਬਿਜਲੀ ਬੋਰਡ ਦੀ, ਉਦੋਂ ਸਾਰੇ ਮੁਲਾਜ਼ਮਾਂ ਦੀ ਆ ਜੋ ਬੇਸਿਕ ਜੋ ਵੀ ਕੈਟਾਗਰੀ ਜਿਵੇਂ ਸਾਡੇ ਫਰਮ ਜੀਪੀ ਆ, ਲਾਈਨਮੈਨ ਆ, ਜੇ ਆ ਜਾਂ ਹੋਰ ਆ, ਉਹਨਾਂ ਦੀ ਇੱਕ ਤਨਖਾਹ ਹੁੰਦੀ ਸੀ। ਆ 17/7/2020 ਵਾਲਾ ਕੋਈ ਰੌਲਾ ਨਹੀਂ ਸੀ, ਪੁਰਾਣੀ ਪੈਨਸ਼ਨ ਦਾ ਕੋਈ ਰੌਲਾ ਨਹੀਂ ਸੀਗਾ, ਡੀਏ ਦਾ ਕੋਈ ਰੌਲਾ ਨਹੀਂ ਸੀ। ਮੈਨੂੰ ਅੱਜ ਪਤਾ ਲੱਗਿਆ ਜਿਹੜੇ ਕੰਪਿਊਟਰ ਅਧਿਆਪਕ ਆ ਉਹਨਾਂ ਨੂੰ ਡੀਏ ਮਿਲਿਆ ਨਹੀਂ ਅਜੇ ਤੱਕ। 2016 ਵਾਲਾ ਜਿਹੜਾ ਡੀਏ ਆਪਾਂ ਨੂੰ ਮਿਲਿਆ ਨਾ, ਸਾਨੂੰ 142% ਹੋ ਗਿਆ ਆਪਣਾ, ਹੁਣ 38 ਤੋਂ ਬਾਅਦ 42 ਕਰਤਾ। ਇਹ ਬੇਈਮਾਨ ਸਰਕਾਰ ਨੇ ਕੀਤਾ, ਨਹੀਂ 53% ਹੋਣਾ ਚਾਹੀਦਾ ਸੀ। ਹੁਣ ਕੰਪਿਊਟਰ ਅਧਿਆਪਕਾਂ ਨੂੰ ਸਿੱਖਿਆ ਵਿਭਾਗ ਮਰਜ ਨਹੀਂ ਕਰਦੇ, ਨੌਕਰੀ ਪੰਜਾਬ 'ਚ ਕਰਦੇ ਆ, ਪਤਾ ਨਹੀਂ ਕਿਹੜੇ ਵਿਭਾਗ 'ਚ ਮਰਜ ਕੀਤਾ ਉਹਨਾਂ ਨੂੰ। ਉਹਨਾਂ ਨੇ ਇਹ ਵੀ ਕਿਹਾ ਵੀ ਸਾਨੂੰ ਛੇਵਾਂ ਪੇ ਲਾਗੂ ਕਰੋ, ਛੇਵਾਂ ਪੇ ਲਾਗੂ ਕੀਤਾ। ਹੁਣ ਤੁਹਾਨੂੰ ਬਿਜਲੀ ਬੋਰਡ ਦੀ ਗੱਲ ਕਰਦਾ, ਜਦੋਂ ਚੰਨੀ ਸੀ ਮੁੱਖ ਮੰਤਰੀ, ਸਾਰੇ ਪੰਜਾਬ ਨੇ ਫੈਸਲਾ ਕਰ ਲਿਆ ਵੀ ਹੈੱਡ ਹਾਊਸ ਪਟਿਆਲਾ ਜਾਮ ਰੱਖਣਾ। 15 ਦਿਨ ਲਗਾਤਾਰ ਹੈੱਡ ਹਾਊਸ ਪਟਿਆਲੇ ਨੂੰ ਜਿੰਦਾ ਲਾ ਕੇ ਰੱਖਿਆ ਸੀ। ਪੰਜਾਬ ਦੇ ਵਿੱਚ ਸਾਡਾ ਇੱਕ ਵੀ ਮੁਲਾਜ਼ਮ ਡਿਊਟੀ ਨਹੀਂ ਗਿਆ ਤੇ ਛੇਵਾਂ ਪੇ ਕਮਿਸ਼ਨ, ਬਸ ਛੇਵਾਂ ਪੇ ਕਮਿਸ਼ਨ ਚੰਨੀ ਨੂੰ ਰੋਕ ਕੇ ਦੇਣਾ ਪਿਆ ਸੀਗਾ। ਸਾਰੀਆਂ ਭੈਣਾਂ ਆਈਆਂ ਨੇ, ਸਾਡੇ ਵੀਰ ਆਏ ਨੇ, ਵੱਖ ਵੱਖ ਜ਼ਿਲ੍ਹਿਆਂ ਤੋਂ ਹੋਰ ਆਗੂ ਵੀ ਆਏ ਨੇ ਤੇ ਸਾਰਿਆਂ ਦਾ ਹੀ ਮੈਂ ਪਹਿਲਾਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਜੀ।
ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।